ਕਿਤੇ ਲੰਗਰ 'ਚ ਪਕੌੜੇ ਬਣੇ ਹੋਣ ਤੇ ਮੇਰੇ ਵਰਗਾ ਖਾ ਕੇ ਕਹਿੰਦਾ, "ਵਾਹ ਜੀ ਵਾਹ, ਆਨੰਦ ਹੀ ਆ ਗਿਆ।" ਸਾਡੇ ਆਨੰਦ ਤੇ ਬਸ ਇੱਥੇ ਇੱਥੇ ਟਿਕੇ ਆ। ਲੰਗਰ 'ਚ ਕੋਈ ਵਧੀਆ ਚੀਜ਼ ਬਣ ਗਈ ਹੈ, ਛਕ ਲਈ ਹੈ, ਆਨੰਦ ਆ ਗਿਆ ਜੀ। ਕਿਤੇ ਸੈਰ ਸਪਾਟੇ ਤੇ ਚੱਲ ਗਏ ਆ, ਕਿਤੇ ਪਹਾੜ ਵੇਖ ਲਏ ਆ ਤੇ ਆਨੰਦ ਆ ਗਿਆ ਜੀ। ਸਾਡੇ ਤੇ ਬਸ ਆਨੰਦ ਹੀ ਨਿੱਕੇ ਨਿੱਕੇ ਰਹਿ ਗਏ, ਇਹੋ ਛੋਟੇ ਛੋਟੇ, ਨਿੱਕੀਆਂ ਨਿੱਕੀਆਂ ਗੱਲਾਂ 'ਚ ਆਨੰਦ। ਆ ਫਿਲਮਾਂ ਵਾਲਿਆਂ ਨੇ ਕੋਈ ਚੰਗੀ ਫਿਲਮ ਬਣਾਤੀ, ਆਨੰਦ ਆ ਗਿਆ ਵੇਖ ਕੇ, ਸਵਾਦ ਆ ਗਿਆ ਵੇ। ਇਹੋ ਕੁਝ ਹੀ ਹੋ ਰਿਹਾ। ਪਰ ਅਸੀਂ ਆਨੰਦ ਨੂੰ ਸਮਝਿਆ ਨਹੀਂ। ਆਨੰਦ ਆ ਹੈ ਜਿਹੜਾ ਸਾਨੂੰ ਹੁਣ ਆ ਰਿਹਾ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ। ਸਾਰੇ ਬੋਲੋ, ਆਨੰਦ ਗੁਰੂ ਤੇ। ਆਨੰਦ ਆਨੰਦ ਤੇ ਸਾਰੇ ਕਹਿੰਦੇ, ਪਰ ਕਹਿੰਦੇ ਅਸਲੀ ਆਨੰਦ ਤੇ ਗੁਰੂ ਦੇ ਕੋਲੋਂ ਹੀ ਜਾਣਿਆ। ਤੇ ਆਨੰਦ ਆਉਂਦਾ ਕਦੋਂ? ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ। ਜਦੋਂ ਸਤਿਗੁਰਾਂ ਨੂੰ ਪਾਇਆ ਆ, ਹੁਣ ਪ੍ਰਾਪਤੀ ਹੋ ਰਹੀ ਹੈ ਨਾ, ਮਹਾਰਾਜ ਦੇ ਦਰ ਤੇ ਆ ਕੇ, ਦਸੇ ਪਾਤਸ਼ਾਹੀਆਂ ਦੀ ਗੋਦ 'ਚ ਆ ਕੇ ਬਹਿ ਗਏ, ਇਹ ਤੋਂ ਵੱਡਾ ਆਨੰਦ ਕੀ ਹੋਣਾ ਹੋਰ? ਡੁੱਬਦਿਆਂ ਦਾ ਬੇੜਾ ਬੰਨੇ ਲਾਉਣ ਵਾਲਾ ਮੇਰਾ ਬਾਪੂ ਗੁਰੂ ਤੇਗ ਬਹਾਦਰ ਸਾਹਿਬ, ਉਹਦੀ ਗੋਦੀ 'ਚ ਆ ਕੇ ਬਹਿ ਗਿਆ, ਇਹ ਤੋਂ ਵੱਡਾ ਆਨੰਦ ਹੋਰ ਕੀ ਹੋਣਾ ਹੈ? ਚੀਤ ਆਵੈ ਤਾਂ ਮਹਾ ਆਨੰਦ। ਇਕੱਲਾ ਆਨੰਦ ਹੀ ਮਾਣਨੀ ਹੈ, ਆਨੰਦ ਆ ਜਾਵੇ ਤੇ ਬੰਦਾ ਵਿਸਮਾਦ ਵਿੱਚ ਚਲਿਆ ਜਾਂਦਾ, ਪਰ ਕਹਿੰਦੇ ਤੂੰ ਰੱਬ ਨੂੰ ਚੇਤੇ ਕਰੇਗਾ ਨਾ, ਮਹਾ ਆਨੰਦ ਦੀ ਪ੍ਰਾਪਤੀ ਹੋਵੇਗੀ, ਮਹਾ ਆਨੰਦ ਦੀ, ਬਹੁਤ ਵੱਡੇ ਆਨੰਦ ਦੀ।